In Hoshiarpur district.
ਥੋੜਾ ਥੋੜਾ ਪਿੱਛੇ ਜਾ।
ਪਿੱਛੇ ਪਿੱਛੇ ਹੋ ਜਾਓ ਭਾਜੀ।
ਪਲੀਜ਼ ਪਿੱਛੇ ਪਿੱਛੇ।
ਸਾਰਿਆਂ ਦਾ ਹੋ ਜਵੇ ਨਾ।
ਹਾਂਜੀ ਸਰ।
ਹਾਂਜੀ ਹਾਂਜੀ, ਕਰੋ ਜੀ।
ਉੱਪਰ ਕਰੋ ਸਾਈਡ ਤੇ। ਓਕੇ ਜੀ,
ਓਕੇ।
Chapter in the legacy of excellence. Thank you very much, sir.
Media, electronics media, social media, digital media ਤੋਂ ਆਏ ਹੋਏ ਮੇਰੇ ਬ੍ਰਦਰਸ, ਸਿਸਟਰਸ, ਮੈਂ ਰਿਆਤ ਬਾਹਰਾ ਗਰੁੱਪ ਤੋਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਤੁਸੀਂ ਆਪਣਾ ਬਹੁਤ ਹੀ ਵੈਲਿਊਏਬਲ ਟਾਈਮ ਨਿਕਾਲ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਵਿੱਚ ਆਏ। ਉਸ ਦੇ ਨਾਲ ਹੀ ਮੈਂ ਪੰਜਾਬ ਗਵਰਨਮੈਂਟ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਪਿਛੜੇ ਹੋਏ ਇਲਾਕੇ ਨੂੰ ਇੱਕ ਮਾਨਤਾ ਦਿੱਤੀ, ਇੱਕ ਯੂਨੀਵਰਸਿਟੀ ਦੇ ਕੇ। ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਮੇਰਾ ਸ਼ਹਿਰ, ਮੇਰੇ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਇੱਕ ਯੂਨੀਵਰਸਿਟੀ ਦਿੱਤੀ। ਉੱਥੇ ਹੀ ਸਾਡੇ ਬਹੁਤ ਹੀ ਰਿਸਪੈਕਟੇਬਲ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਇੱਕ ਯੂਨੀਵਰਸਿਟੀ ਦਿੱਤੀ। ਸੋ ਡਿਸਟ੍ਰਿਕਟ ਹੁਸ਼ਿਆਰਪੁਰ ਇੱਕ ਕਾਫੀ ਟਾਈਮ ਤੋਂ ਇੱਕ ਡਿਮਾਂਡ ਸੀ ਕਿ ਅਸੀਂ ਹਰ ਕੰਮ ਦੇ ਵਿੱਚ ਅੱਗੇ ਹਾਂ। ਜਿਸ ਵੇਲੇ ਵੀ ਕਿਤੇ ਗੱਲ ਹੁੰਦੀ ਸੀ ਸਾਡੇ ਬਾਰੇ, ਤੇ ਹੁਸ਼ਿਆਰਪੁਰ ਨੂੰ ਜ਼ਿਆਦਾ ਪੜ੍ਹਿਆ ਲਿਖਿਆ ਵਾਲਾ ਸ਼ਹਿਰ ਮੰਨਿਆ ਜਾਂਦਾ ਸੀ। ਪਰ ਇੱਕ ਛੋਟੀ ਜਿਹੀ ਕਮੀ ਸੀ ਕਿ ਅੱਜ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਜਿਹੜੀ ਪੜ੍ਹਾਈ ਹੋਣੀ ਚਾਹੀਦੀ ਆ, ਜਿਹੜੇ ਕੋਰਸ ਚਾਹੀਦੇ ਆ, ਉਹ ਕਿਸੇ ਕਾਰਨ ਉਹ ਅਸੀਂ ਵੀ ਲਿਆਉਣ 'ਚ ਅਸਮਰਥ ਸੀਗੇ, ਕਿਉਂਕਿ ਸਾਡੇ ਕੋਲ ਇੱਕ ਫੁੱਲ ਫਲੈਜ ਯੂਨੀਵਰਸਿਟੀ ਦਾ ਸਟੇਟਸ ਨਹੀਂ ਸੀਗਾ। ਪਿਛਲੇ ਲੰਬੇ ਟਾਈਮ ਤੋਂ ਮੈਂ ਲੱਗਾ ਸੀ, ਦੋ ਢਾਈ ਸਾਲ ਹੋ ਗਏ ਮੈਨੂੰ ਇਸ ਕੰਮ ਤੇ ਲੱਗੇ ਹੋਏ ਨੂੰ, ਕਿ ਕਿਸੇ ਤਰੀਕੇ ਨਾਲ ਜਿਹੜਾ ਸਾਡਾ ਹੁਸ਼ਿਆਰਪੁਰ ਕੈਂਪਸ ਆ, ਉਹਨੂੰ ਯੂਨੀਵਰਸਿਟੀ ਦਾ ਜਿਹੜਾ ਇੱਕ ਸਟੇਟਸ ਮਿਲੇ। ਉਹਦੇ ਵਾਸਤੇ ਸਾਡੀ ਸਰਕਾਰ ਨੇ ਮੇਰੀ ਸੁਣੀ। ਮੇਰੀ ਮੈਂ ਜਿੰਨੀ ਵਾਰੀ ਵੀ ਪ੍ਰੈਜੈਂਟੇਸ਼ਨ ਦਿੱਤੀ, ਮੇਰਾ ਇੱਕੋ ਵਰਡ ਸੀਗਾ, ਸਰ, ਡਿਸਟ੍ਰਿਕਟ ਹੁਸ਼ਿਆਰਪੁਰ ਹਰ ਚੀਜ਼ ਲਈ ਅੱਗੇ ਆ, ਇੱਕ ਇੱਥੇ ਯੂਨੀਵਰਸਿਟੀ ਵੀ ਹੋਣੀ ਚਾਹੀਦੀ ਆ। ਮੈਂ ਅਗੇਨ ਉਹਨਾਂ ਦਾ ਧੰਨਵਾਦੀ ਹਾਂ, ਉਹਨਾਂ ਨੇ ਮੇਰੀ ਰਿਕੁਐਸਟ ਨੂੰ ਸੁਣਿਆ ਜੀ। ਹੁਣ ਅੱਜ ਦੇ ਦਿਨ ਜਿਹੜਾ ਸਾਡਾ ਰਿਆਤ ਬਾਹਰਾ ਕੈਂਪਸ ਆ, ਉਹ ਫੁੱਲ ਫਲੈਜ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਨਾਲ ਦੇ ਨਾਲ ਗੌਰਮੈਂਟ ਦੀ ਜਿਹੜੀ ਆ ਗਜਟ ਨੋਟੀਫਿਕੇਸ਼ਨ ਦੇ ਵਿੱਚ ਆ ਚੁੱਕਾ ਆ। ਇਹ ਯੂਨੀਵਰਸਿਟੀ ਦੁਨੀਆ ਦੇ ਵਿੱਚ ਹਰ ਜਗ੍ਹਾ ਰਿਕੋਗਨਾਈਜ਼ ਯੂਨੀਵਰਸਿਟੀ ਆ। ਇੱਥੋਂ ਜਿਹੜਾ ਵੀ ਬੱਚਾ ਪੜ੍ਹ ਕੇ ਕੋਈ ਵੀ ਕੋਰਸ ਕਰਕੇ ਜਾਊਗਾ, ਉਹ ਕਿਸੇ ਵੀ ਕੰਟਰੀ 'ਚ ਜਾਵੇ, ਕਿਸੇ ਵੀ ਸ਼ਹਿਰ 'ਚ ਜਾਵੇ, ਉਹਦੀ ਜਿਹੜੀ ਪੜ੍ਹਾਈ ਆ ਉਹ ਰਿਕੋਗਨਾਈਜ਼ ਗਿਣੀ ਜਾਊਗੀ। ਇਸ ਦੇ ਨਾਲ ਹੀ ਸਾਡੇ ਗਰੁੱਪ ਨੇ ਡਿਸਾਈਡ ਕੀਤਾ, ਜੋ ਸਾਡਾ ਐਕਸਪੀਰੀਅੰਸ ਆ, ਕਿ ਹੁਣ ਉਹ ਕੋਰਸ ਇੱਥੇ ਸ਼ੁਰੂ ਕੀਤੇ ਜਾਣ ਜਿਹੜੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਬੱਚਿਆਂ ਨੂੰ ਲੋੜ ਆ, ਇੰਡਸਟਰੀ ਨੂੰ ਲੋੜ ਆ, ਜਿਹਦੇ ਵਿੱਚ ਮੈਕਸਿਮਮ ਬੱਚਿਆਂ ਨੂੰ ਇੰਪਲੋਇਮੈਂਟ ਮਿਲ ਸਕਦੀ ਆ। ਉਹ ਸਾਰੇ ਨਵੇਂ ਕੋਰਸਾਂ ਦੀ ਲਿਸਟ ਜਿਹੜੀ ਆ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ, ਜਿਹੜੇ ਕਿ ਨਵੀਂ ਪੜ੍ਹਾਈ ਦੇ ਅਨੁਸਾਰ, ਇੰਡਸਟਰੀ ਦੇ ਅਨੁਸਾਰ ਕਿਹੜੇ ਕਿਹੜੇ ਕੋਰਸ ਇੰਡਸਟਰੀ ਨੂੰ ਚਾਹੀਦੇ ਆ, ਉਹ ਅਸੀਂ ਸਾਰੇ ਇਸ ਸਾਲ ਤੋਂ ਲਾਂਚ ਕਰਨ ਜਾ ਰਹੇ ਹਾਂ ਜੀ।
ਸਰ, ਮੇਨਲੀ ਜਿੱਦਾਂ ਤੁਸੀਂ ਕੋਰਸਿਸ ਦੀ ਗੱਲ ਕੀਤੀ ਆ, ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ, ਅੱਜ ਦਾ ਜਿਹੜਾ ਟਾਈਮ ਹੈ A I ਦਾ ਹੈ ਜਾਂ ਖਾਸ ਕਰ ਮੈਡੀਕਲ ਦੇ ਰਿਗਾਰਡਿੰਗ ਹੈ, ਕਿਉਂਕਿ ਜ਼ਿਆਦਾਤਰ ਯੂਨੀਵਰਸਿਟੀ ਦਾ ਜ਼ੋਰ ਹੁੰਦਾ ਜਿਹੜਾ ਇੰਜੀਨੀਅਰਿੰਗ ਤੱਕ ਜਾਂ ਡਿਪਲੋਮਾ ਤੱਕ ਉਹ ਸੀਮਿਤ ਹੋ ਕੇ ਰਹਿ ਜਾਂਦਾ ਜੀ।
ਜੀ, ਜੀ।
ਤੇ ਇਹਨਾਂ ਦੋ ਕੋਰਸਿਸ ਲਈ ਵੀ ਆਪਣੇ ਵੱਲੋਂ ਕੀ ਸਰ ਪ੍ਰੋਫੈਸ਼ਨਲ ਢੰਗ ਦੇ ਨਾਲ ਕੀ ਕਦਮ ਚੁੱਕੇ ਗਏ ਮੈਡੀਕਲ ਤੇ A I ਨੂੰ ਲੈ ਕੇ?
ਹਾਂਜੀ ਸਰ, ਇਹੀ ਇਹੀ ਸਾਨੂੰ ਰਾਈਟ ਚਾਹੀਦੇ ਸੀਗੇ ਕਿ ਅਸੀਂ ਹੁਣ ਜੋ ਜਿੱਦਾਂ ਤੁਸੀਂ ਆਈ ਏ ਆਈ ਦਾ ਨਾਮ ਲਿਆ, ਆਰਟੀਫਿਸ਼ਅਲ ਇੰਟੈਲੀਜੈਂਸ ਦਾ ਨਾਮ ਲਿਆ, ਅਤੇ ਉਹ ਲੋੜ ਸੀ। ਉਹ ਸਾਡੀਆਂ ਕਈ ਚੀਜ਼ਾਂ ਸਾਡੀ ਪਾਬੰਦੀ ਸੀ ਜਿਹੜੀਆਂ ਅਸੀਂ ਕਈ ਕੋਰਸਾਂ ਨੂੰ ਨਹੀਂ ਸ਼ੁਰੂ ਕਰ ਸਕਦੇ ਸੀ because of ਅਸੀਂ ਐਫੀਲੇਟਡ ਕੈਂਪਸ ਸੀਗੇ। ਹੁਣ ਸਾਡੇ ਕੋਲ ਫੁੱਲ ਫਲੈਜ ਫਰੀਡਮ ਆ। ਅਸੀਂ ਇੰਡਸਟਰੀ ਦੇ ਲੋਕਾਂ ਨੂੰ ਵੀ ਨਾਲ ਬਿਠਾ ਲਾਂਗੇ, ਇੰਡਸਟਰੀ ਪਾਰਟਨਰ ਬਣਾਵਾਂਗੇ, ਇੰਡਸਟਰੀ ਨੂੰ ਪੁੱਛਾਂਗੇ ਤੁਹਾਨੂੰ ਕਿਹੜੀ ਪੜ੍ਹਾਈ ਚਾਹੀਦੀ ਆ, ਅਸੀਂ ਉਸ ਸਿਲੇਬਸ ਨੂੰ ਉਸ ਤਰੀਕੇ ਨਾਲ ਤਿਆਰ ਕਰੀਏ ਜਿਹੜਾ ਇੰਡਸਟਰੀ ਨੂੰ ਚਾਹੀਦਾ। ਪਹਿਲਾਂ ਕੀ ਹੁੰਦਾ ਸੀ, ਜਿਹੜੀ ਤੁਹਾਡੀ ਗੱਲ ਆ ਕਿ ਬੱਚੇ ਨੇ ਡਿਗਰੀ ਕਰ ਲਈ, ਜਿਸ ਵੇਲੇ ਬੱਚਾ ਨੌਕਰੀ ਲੈਣ ਜਾਂਦਾ ਸੀ ਤਾਂ ਇੰਡਸਟਰੀ ਕਹਿੰਦੀ ਸੀ ਇਹਨੇ ਤਾਂ ਸਾਡੇ ਹਿਸਾਬ ਨਾਲ ਪੜ੍ਹਾਈ ਨਹੀਂ ਕੀਤੀ ਉਹ। ਸੋ ਇੰਡਸਟਰੀ ਨੂੰ ਬੱਚੇ 'ਤੇ ਫਿਰ ਇਨਵੈਸਟਮੈਂਟ ਕਰਨੀ ਪੈਂਦੀ ਸੀ, ਦੁਬਾਰਾ ਟ੍ਰੇਨਿੰਗ ਕਰਨ ਆਉਣੀ ਪੈਂਦੀ ਸੀ। ਸੋ ਉਸ ਕਰਕੇ ਇੰਡਸਟਰੀ ਵੀ ਅਵੋਇਡ ਕਰਦੀ ਸੀ ਉਹਨਾਂ ਕੈਂਪਸਾਂ ਦੇ ਵਿੱਚ ਆਪਣੀ ਪਲੇਸਮੈਂਟ ਲਿਆਉਣੇ ਲਈ ਕਿ ਇੱਥੇ ਦਾ ਜਿਹੜਾ ਸਿਲੇਬਸ ਹੈ ਇੱਕ ਬਹੁਤ ਪੁਰਾਣੇ ਤਰੀਕੇ ਨਾਲ ਚਲਾਇਆ ਜਾ ਰਿਹਾ। ਸੋ ਹੁਣ ਸਾਡੇ ਕੋਲ ਟੋਟਲ ਫਰੀ ਹੈਂਡ ਆ ਜੀ। ਅਸੀਂ ਮੈਡੀਕਲ ਰਿਲੇਟਡ ਕਈ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ ਔਰ ਸਪੈਸ਼ਲੀ ਇੰਜੀਨੀਅਰਿੰਗ ਦੇ ਵਿੱਚ ਆਰਟੀਫਿਸ਼ਅਲ ਇੰਟੈਲੀਜੈਂਸ ਜਾਂ ਹੋਰ ਮੈਨੇਜਮੈਂਟ ਦੇ ਜਿਹੜੇ ਪ੍ਰੋਗਰਾਮ ਆ, ਉਹ ਅਸੀਂ ਇਸ ਸਾਲ ਤੋਂ ਲਾਂਚ ਕਰਾਂਗੇ ਜੀ।
ਸਰ, ਯੂਨੀਵਰਸਿਟੀ ਬਣਨ ਦੇ ਨਾਲ ਬਹੁਤ ਸਾਰੇ ਡਿਪਲੋਮੇ ਹੈ ਜਿਹੜੇ, ਉਹ ਉਹਨਾਂ 'ਚ ਵੀ ਵਾਧਾ ਹੋਇਆ।
ਜੀ।
ਕਿਹੜਾ ਜਿਹੜੀ ਲੇਟੈਸਟ ਆਪਾਂ ਕਹਿ ਸਕਦੇ ਹਾਂ ਵੀ ਅਪਡੇਟ ਇਹਦੇ ਵਿੱਚ ਹੋਈ ਹੈ? ਡਿਗਰੀਆਂ 'ਚ?
ਸਰ, ਅਸੀਂ ਅਸੀਂ ਬਹੁਤ ਤਰ੍ਹਾਂ ਦੇ ਡਿਪਲੋਮਾ ਸ਼ੁਰੂ ਕਰਾਂਗੇ ਜੀ, ਜਿਹੜੇ ਸ਼ੋਰਟ ਟਰਮ ਕੋਰਸ ਕਰਨੇ ਸ਼ੁਰੂ ਕਰਾਂਗੇ, ਜਾਂ ਜਿਹੜਾ ਵੀ ਬੰਦਾ ਕੋਈ ਆਪਣੀ ਪੜ੍ਹਾਈ ਅਪਗ੍ਰੇਡ ਕਰਨਾ ਚਾਹੁੰਦਾ, ਕਿਸੇ ਨੇ ਡਿਗਰੀ ਕਰਕੇ ਹਟ ਗਿਆ ਪੰਜ ਸੱਤ ਸਾਲ ਪਹਿਲਾਂ, ਨੌ ਉਹਨੇ ਡਿਗਰੀ ਕਰ ਲਈ, ਉਹ ਮਾਸਟਰ ਕਰਨੀ ਚਾਹੁੰਦਾ, ਮਾਸਟਰ ਕਰਕੇ ਕੋਈ ਪੀ ਐਚ ਡੀ ਕਰਨੀ ਚਾਹੁੰਦਾ ਜਾਂ ਡਿਪਲੋਮਾ ਕਰਕੇ ਕੋਈ ਡਿਗਰੀ ਕਰਨਾ ਚਾਹੁੰਦਾ ਜਾਂ ਨੌਕਰੀ ਕਰਦਾ ਕਰਦਾ ਅੱਗੇ ਪੜ੍ਹਨਾ ਚਾਹੁੰਦਾ, ਉਹ ਸਾਰੀਆਂ ਚੀਜ਼ਾਂ ਇਸ ਸਾਲ ਤੋਂ ਅਸੀਂ ਲਾਂਚ ਕਰਾਂਗੇ ਜੀ।
ਸਰ, ਸਟੂਡੈਂਟਸ ਨੂੰ ਜ਼ਿਆਦਾਤਰ ਪਲੇਸਮੈਂਟ ਦੀ ਬੜੀ ਦਿੱਕਤ ਆਉਂਦੀ ਹੈ ਕਿ ਜਦੋਂ ਡਿਗਰੀ ਕਰ ਲੈਂਦਾ ਹੈ, ਡਿਪਲੋਮਾ ਕਰ ਲੈਂਦਾ ਹੈ, ਉਸ ਤੋਂ ਬਾਅਦ ਪਲੇਸਮੈਂਟ ਦੇ ਵਿੱਚ ਉਹਨੂੰ ਬੜੀ ਦਿੱਕਤ ਹੁੰਦੀ ਹੈ ਕਿ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵੱਲੋਂ ਇਸ ਵੱਲ ਵੀ ਅਹ, ਕਿਤੇ ਨਾ ਕਿਤੇ ਧਿਆਨ ਦਿੱਤਾ ਜਾਵੇ।
ਸਰ, ਤੁਸੀਂ ਪੋਟੈਂਸ਼ੀਅਲ
ਉਸ ਮੇਨ ਗੱਲ ਕਿਆ ਹੁੰਦੀ ਸੀ, ਜਿਹੜੀ ਪਲੇਸਮੈਂਟ ਦੇ ਵਿੱਚ ਜਿਹੜੀ ਸਾਨੂੰ ਵੀ ਪ੍ਰੋਬਲਮ ਆਉਂਦੀ ਸੀ, ਉਹ ਸਿਲੇਬਸ 'ਤੇ ਬਹੁਤ ਡਿਪੈਂਡ ਕਰਦਾ ਬੱਚੇ ਨੇ ਪੜ੍ਹਿਆ ਕਿਆ ਆ। ਸੋ ਉਸ ਵੇਲੇ ਜਿਸ ਵੇਲੇ ਅਸੀਂ ਇੱਕ ਐਫੀਲੀਏਸ਼ਨ ਕਿਸੇ ਯੂਨੀਵਰਸਿਟੀ ਦੇ ਅੰਡਰ ਸੀਗੇ, ਸਾਡੇ ਹੱਥ 'ਚ ਨਹੀਂ ਹੁੰਦਾ ਸੀ ਬਹੁਤ ਕੁਛ, ਅਸੀਂ ਬੱਚੇ ਨੂੰ ਕੀ ਪੜ੍ਹਾਈਏ। ਜਿਹੜਾ ਸਾਨੂੰ ਸਿਲੇਬਸ ਮਿਲਦਾ ਸੀ, ਅਸੀਂ ਉਹੀ ਪੜ੍ਹਾ ਸਕਦੇ ਸੀਗੇ। ਹੁਣ ਸਾਡੇ ਹੱਥ 'ਚ ਆ ਕਿ ਇੰਡਸਟਰੀ ਨੂੰ ਕੀ ਚਾਹੀਦਾ, ਉਸੇ ਤਰੀਕੇ ਨਾਲ ਜਿਹੜਾ ਸਿਲੇਬਸ ਤਿਆਰ ਕੀਤਾ ਜਾਊਗਾ। ਸਪੈਸ਼ਲੀ ਇੰਡਸਟਰੀ ਦੇ ਲੋਕਾਂ ਨੂੰ ਵਿੱਚ ਇਨਵੋਲਵ ਕਰਕੇ ਸਿਲੇਬਸ ਤਿਆਰ ਕੀਤਾ ਜਾਊਗਾ ਜੀ।
ਸਰ, ਤੁਹਾਡੇ ਵੱਲੋਂ ਇੱਕ ਦਾਅਵਾ ਕੀਤਾ ਜਾਂਦਾ ਕਿ ਅਸੀਂ ਬੱਚੇ ਦੇ ਜਿਹੜੇ ਪੋਟੈਂਸ਼ੀਅਲ ਨੂੰ ਅਨਲੌਕ ਕਰਦੇ ਹਾਂ। ਕੈਂਪਸ ਤੋਂ ਯੂਨੀਵਰਸਿਟੀ ਦੇ ਵਿੱਚ ਚੇਂਜ ਹੋਣ ਤੋਂ ਬਾਅਦ ਕਿੰਨੇ ਪਰਸੈਂਟ ਚਾਂਸਸ ਹੈ ਪੋਟੈਂਸ਼ੀਅਲ ਅਨਲੌਕ?
ਸਰ, ਬਹੁਤ ਆ ਜੀ। ਮੇਨ ਤਾਂ ਬੱਚੇ ਦਾ ਐਕਸਪੋਜ਼ਰ ਆ, ਸਭ ਤੋਂ ਵੱਡੀ ਚੀਜ਼ ਆ। ਇੱਕ ਯੂਨੀਵਰਸਿਟੀ ਬਣਨੇ ਨਾਲ ਸ- ਬੱਚੇ ਦਾ ਐਕਸਪੋਜ਼ਰ ਵਧੂਗਾ। ਕਰਿਕੂਲਮ ਉਹਦਾ ਉਸ ਤਰੀਕੇ ਨਾਲ ਹੋਣਾ ਚਾਹੀਦਾ ਕਿ ਉਹ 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 ਜਿਸ ਵੀ ਫੀਲਡ 'ਚ ਜਾਵੇ, ਉਹ ਆਲਰਾਊਂਡਰ ਬਣ ਕੇ ਜਾਵੇ। ਸੋ ਸਾਰੀਆਂ ਚੀਜ਼ਾਂ ਐਡ ਕਰਾਂਗੇ ਜੀ।
ਸਰ, ਤੁਸੀਂ ਸ਼ਾਰਟ ਟਰਮ ਕੋਰਸਿਸ ਦੀ ਗੱਲ ਕੀਤੀ, ਅਸੀਂ ਕਹਿ ਸਕਦੇ ਕਿ ਵੋਕੇਸ਼ਨਲ ਕੋਰਸਿਸ?
ਹਾਂਜੀ ਜੀ ਸਰ, ਸਾਰੇ ਕਰਾਂਗੇ ਜੋ ਇਸ ਇਲਾਕੇ ਦੀ ਲੋੜ ਹੋਊਗੀ। ਮੈਂ ਤੁਹਾਨੂੰ ਅੱਜ ਮਿਲਣੇ ਦਾ ਮੇਰਾ ਹੀ ਪਰਪਸ ਆ, ਤੁਹਾਡੇ ਥਰੂ ਜਿਹੜਾ ਮੈਸੇਜ ਆ ਉਹ ਘਰ ਘਰ ਪਹੁੰਚ ਸਕਦਾ। ਜਿਸ ਵੀ ਤਰੀਕੇ ਦੀ ਜ਼ਰੂਰਤ ਇਸ ਇਲਾਕੇ ਨੂੰ ਐਜੂਕੇਸ਼ਨ ਦੀ ਹੋਊਗੀ, ਚਾਹੇ ਕੋਈ ਈਵਨਿੰਗ ਪ੍ਰੋਗਰਾਮ ਸ਼ੁਰੂ ਕਰਨੇ ਆ, ਸੈਟਰਡੇ ਸੰਡੇ ਪ੍ਰੋਗਰਾਮ ਸ਼ੁਰੂ ਕਰਨੇ ਆ, ਵੋਕੇਸ਼ਨਲ ਪ੍ਰੋਗਰਾਮ ਸ਼ੁਰੂ ਕਰਨੇ ਆ, ਡਿਪਲੋਮਾ ਕਰਨੇ ਆ, ਸਰਟੀਫਿਕੇਸ਼ਨ ਕਰਨੇ ਆ, ਉਹ ਸਾਰੇ ਹੀ ਅਸੀਂ ਕਰਨੇ ਦੇ ਲਈ ਐਲੀਜੀਬਲ ਹੋ ਗਏ ਆ। ਉਹ ਅਸੀਂ ਕਰਨ ਕਰ ਸਕਦੇ ਹਾਂ ਜੀ।
ਸਰ, ਹੁਣ ਜਿਵੇਂ ਤੁਸੀਂ ਮੈਡੀਕਲ ਦੀ ਗੱਲ ਕੀਤੀ, ਉਸ ਹਿਸਾਬ ਦੀਆਂ ਲੈਬਸ ਵਗੈਰਾ ਅਤੀ ਆਧੁਨਿਕ।
ਹਾਂ ਸਰ, ਉਹ ਦੇਖੋ, ਜਿਹੜੇ ਜੇ ਸਿਲੇਬਸ ਬਣੂਗਾ ਤਾਂ ਸਾਰੀਆਂ ਲੈਬਾਂ ਵੀ ਅਪਗ੍ਰੇਡ ਕਰਨੀਆਂ ਪੈਣੀਆਂ, ਬਿਲਡਿੰਗਾਂ ਵੀ ਅਪਗ੍ਰੇਡ ਹੋਣਗੀਆਂ, ਬਹੁਤ ਬਿਲਡਿੰਗਾਂ ਬਣਾਉਣੀਆਂ ਪਊਗੀਆਂ ਸਾਨੂੰ, ਲੈਬਾਂ ਨਵੀਆਂ ਬਣਾਉਣੀਆਂ ਪਊਗੀਆਂ ਔਰ ਫੈਕਲਟੀ ਬਹੁਤ ਸਾਨੂੰ ਚਾਹੀਦੀ ਹੋਊਗੀ। ਹੋਰ ਨਵੀਂ ਫੈਕਲਟੀ ਦੀ ਬਹੁਤ ਰਿਕੁਆਇਰਮੈਂਟ ਹੋਊਗੀ, ਸੀਨੀਅਰ ਫੈਕਲਟੀ ਦੀ ਬਹੁਤ ਰਿਕੁਆਇਰਮੈਂਟ ਹੋਊਗੀ। ਉਹ ਸਾਰੀਆਂ ਚੀਜ਼ਾਂ ਜੀ ਅਸੀਂ ਪੂਰੀਆਂ ਕਰਾਂਗੇ।
ਕਿਉਂਕਿ ਜ਼ਿਆਦਾਤਰ ਜ਼ੋਰ ਹੈ ਜਿਹੜਾ ਥਿਊਰੀ ਤੇ ਦਿੱਤਾ ਜਾਂਦਾ ਹੈ, ਜਦਕਿ ਪ੍ਰੈਕਟੀਕਲ ਪੱਖੋਂ ਵੀ ਸਟੂਡੈਂਟ ਹੈ ਜਿਹੜਾ ਉਹ ਵੀਕ ਰਹਿ ਜਾਂਦਾ। ਸਰ, ਇਨ ਫਿਊਚਰ ਫਿਰ ਉਹਨਾਂ ਨੂੰ ਰਿਪਲੇਸਮੈਂਟ ਵੇਲੇ ਦਿੱਕਤ ਆਉਂਦੀ ਹੈ।
ਨਹੀਂ ਜੀ ਨਹੀਂ, ਦੇਖੋ, ਹੁਣ ਜਿਹੜੀ ਡਿਗਰੀ ਆ ਸਾਡੇ ਨਾਂ ਨੂੰ ਵਿਕਣੀ ਆ। ਜੇ ਅਸੀਂ ਇਹ ਚੀਜ਼ਾਂ ਨਹੀਂ ਕਰਾਂਗੇ ਤਾਂ ਫਿਰ ਸਾਡਾ ਆਪਣਾ ਹੀ ਨੁਕਸਾਨ ਆ। ਫਿਰ ਫਿਰ ਯੂਨੀਵਰਸਿਟੀ ਨਹੀਂ ਚੱਲ ਸਕਦੀ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲਵਾਂਗੇ।
Thank you so much.
Middle class.
ਜਿਹੜੇ ਨੀਡੀ ਔਰ ਡਿਜ਼ਰਵਿੰਗ ਸਟੂਡੈਂਟ ਆ, ਸਾਡੀਆਂ ਬਹੁਤ ਜਿਹੜੀਆਂ ਪਾਲਿਸੀਆਂ ਹੈਗੀਆਂ, ਅਸੀਂ ਉਹਨਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ, ਆਲਮੋਸਟ ਬਹੁਤ ਮੈਕਸੀਮਮ ਬੱਚੇ ਇੱਦਾਂ ਦੇ ਜਿਹੜੇ ਫ੍ਰੀ ਪੜ੍ਹ ਸਕਦੇ ਆ, ਉਹ ਸਾਡੀਆਂ ਵੈਬਸਾਈਟ 'ਤੇ ਜਾ ਕੇ ਸਾਡੀਆਂ ਪਾਲਿਸੀਆਂ ਦੇਖ ਸਕਦੇ ਆ। ਪਰ ਤਿੰਨ ਚਾਰ ਚੀਜ਼ਾਂ ਮੈਂ ਮੋਟੀਆਂ-ਮੋਟੀਆਂ ਗਿਣਾ ਸਕਦਾ। ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਨਹੀਂ ਹੈਗੇ, ਉਹ ਅਸੀਂ ਟੋਟਲੀ ਫ੍ਰੀ ਐਜੂਕੇਸ਼ਨ ਦਿੰਦੇ ਉਹਨਾਂ ਬੱਚਿਆਂ ਨੂੰ।
ਜੇ ਕਿਸੇ ਬੱਚੇ ਦੇ ਫਾਦਰ ਦੀ ਡੈਥ ਹੋ ਗਈ, ਉਹਦੀ ਪੰਜਾਹ ਪਰਸੈਂਟ ਫੀਸ ਮਾਫ ਆ। ਜੇ ਘਰ ਦੇ ਵਿੱਚ ਇਕੱਲੀ ਕੁੜੀ ਆ, ਉਹਦੀ ਪੰਜਾਹ ਪਰਸੈਂਟ ਫੀਸ ਮਾਫ ਆ। ਕਿਸੇ ਆਰਮੀ ਬੈਕਗਰਾਉਂਡ ਤੋਂ ਆ ਬੱਚਾ, ਆਰਮੀ ਦੇ ਹਿਸਾਬ ਨਾਲ ਡਿਸਕਾਊਂਟ ਦਿੱਤੇ ਜਾ ਰਹੇ ਆ। ਬੱਚਾ ਪੜ੍ਹਨੇ 'ਚ ਇੰਟੈਲੀਜੈਂਟ ਆ, ਦਸਵੀਂ ਦੇ ਉਹਦੇ ਨੰਬਰ ਕਿੱਦਾਂ ਦੇ ਆ, ਬਾਰ੍ਹਵੀਂ ਦੇ ਵਿੱਚ ਨੰਬਰ ਕਿੱਦਾਂ ਦੇ ਆ, ਉਸ ਹਿਸਾਬ ਨਾਲ ਬਹੁਤ ਸਕਾਲਰਸ਼ਿਪ ਸਕੀਮਾਂ ਅਸੀਂ ਆਲਰੇਡੀ ਦਿੰਨੇ ਵੀ ਆ ਔਰ ਹੋਰ ਵੀ ਦੇ ਸਕਦੇ ਹਾਂ।